ਭੰਨਾ, ਥੱਲੇ ਥੱਲੇ ਰਹਿਣ ਤਾਂ ਸਹੀ ਆ, ਨਾ ਕੋਈ ਲੈਫਟ ਤੇ ਨਜਾਇਜ਼ ਅਸਰ ਪਵੇ, ਨਾ ਗੱਟੇ ਵਗੈਰਾ ਧਰਨੇ ਪੈਣ, ਨਾ ਇਹ ਕਦੇ ਤਰਨ। ਦੋ ਜਾਂ ਤਿੰਨ ਗੱਟੇ ਗਿਆਰਾਂ ਹਲਾਂ ਤੇ ਧਰ ਕੇ ਵੇਖ ਲਿਓ ਜੇ, ਉਦੋਂ ਬਾਅਦ Tractor ਦੀ ਖਿਚਾਈ ਦੇਖੋ ਤੁਸੀਂ। ਤਿੰਨ ਪੰਦਰਾਂ ਪੈਨਲ ਲਾਏ ਆ, ਫੇਰ ਚਾਰ ਇੰਚੀ ਧਾਰ ਆ। ਇਹ ਦੋਵੇਂ ਪਾਸੇ ਮਿੱਟੀ ਜਾ ਵੜੀ, ਜਿੱਥੋਂ ਜਿੱਥੋਂ ਵਾਟਾਂ ਵਾਸਤੇ ਮਿੱਟੀ ਚੱਕੀ ਸੀ ਜਿੰਦਰੀ ਨੇ। ਬੋਲਣ ਦੀ ਕਪੈਸਿਟੀ ਨਹੀਂ ਰਹੀ ਬਾਬਿਓ, ਅੰਬੇ ਪਏ ਆ ਜਾਂ ਤੀਜੀ ਰਾਤ ਲੰਘ ਗਈ। ਤਿੰਨਾਂ ਤਿੰਨਾਂ ਕਿੱਲਿਆਂ ਦੇ ਕਹਿ ਰਹੇ ਆ। ਕਈ ਵਾਰੀ ਤਾਂ ਬਾਹਲਾ ਪੂਰਾ ਪੂਰਾ ਹਲਾਮ ਲੈ ਜਾਂਦਾ, ਹੁਣ ਆਏ ਆ ਵੀ ਦੋਵੇਂ ਪਾਸੇ ਰਹਿਣਾ ਜਾਵੇ, ਮਗਰ ਤਾਂ ਵੇਂਦੇ ਨਹੀਂ। ਲੈ ਵੀ ਵੀਰੋ, ਮੱਕੀ ਨੇ ਐਸਾ ਸ਼ੱਕੀ ਕਰਿਆ ਕੰਮ ਤੇ ਅੱਜ ਵਾਹੁਣ ਆਇਆ ਹੋਣਾ। ਕੱਲ੍ਹ ਦਾ ਵਾਹੁਣ ਨੂੰ ਫਿਰਦਾ ਸੀ, ਪਰ ਬਹੁਤ ਥੱਕ ਕੇ ਬੁਰੇ ਹਾਲ ਹੋ ਗਏ, ਤਾਂ ਕਰਕੇ ਅੱਜ ਵਾਹੁਣ ਲੱਗੇ ਆ। ਆਹ ਮੁੰਡਾ ਆਪਣਾ ਗੋਰੀ ਲਿਆਜੀ ਪਿੰਡੋਂ ਤੇ ਇਹਨੂੰ ਨਾਲ ਟੰਗੀ ਫਿਰੀਦਾ। ਅੱਜ ਮੈਂ ਕਿਹਾ ਵਾਹ ਵੂਹ ਕੇ ਤਾਂ ਵੇਖ ਲੈ ਕੰਜਰਾ, ਕਿਤੇ ਅੜੇ ਥੋੜੇ ਕੰਮ ਹੀ ਕੱਢ ਦੇਗਾ। ਤਾਂ ਕਰਕੇ ਆਪਾਂ ਤਾਂ ਜਮਾਂ ਘਰਕ ਗਏ ਬਈ, ਤਸੱਲੀ ਹੋ ਗਈ ਜਮਾਂ ਭੈਣ ਨਹੀਂ। ਗਰਮੀ ਸੀ ਬਾਹਲੀ ਯਾਰ, ਭੱਜਣ ਅਸੀਂ ਬਹੁਤ ਹੋਈ। ਉਧਰ ਵੇਖੋ ਫਿਰ ਜ਼ੋਰ ਲਾਉਂਦਾ ਮੁੰਡਾ, ਜਮਾਂ ਨਵਾਂ, ਪਹਿਲੇ ਦਿਨ ਹਲਾਂ ਤੇ ਬੈਠਾ। ਮੋਡੀਫਾਈ ਹੋਏ ਦਾ ਹੋਰ ਕੋਈ ਫਾਇਦਾ ਨਹੀਂ ਹੈਗਾ, ਬਸ ਅੱਧੀ ਰੇਸ ਕਰਾਤੀ Tractor ਦੀ ਤਾਂ ਅਣਜਾਣ ਤੋਂ ਅਣਜਾਣ ਡਰਾਈਵਰ ਵਾਹੀ ਜਾਂਦਾ। ਜੇ ਹੁਣ ਆ ਪਹਿਲੇ ਦਿਨ ਮੁੰਡਾ ਬੈਠਾ ਕਲਟੀਵੇਟਰ ਤੇ, ਜੇ ਦਬ ਜੂ Tractor ਸਲਿੱਪ ਮਾਰ ਲੱਗ ਜੂ, ਚੱਲ ਬੰਦ ਨਹੀਂ ਹੁੰਦਾ। ਨਹੀਂ ਇਹ ਖੰਭੇ ਦਾ ਵਾਕਿਆ ਹੀ ਯਾਰ, ਇਹੋ ਜਿਹਾ ਖੰਭਾ ਹੁਣ ਖੇਤ ਰੱਖਿਆ ਹੋਵੇ।
ਹੁਣ ਇੱਕ ਗੱਲ ਹੋਰ ਸੁਣਾਵਾਂ ਤੈਨੂੰ।
ਹੁਣ ਹੋਰ ਨਾ ਕੱਢ ਮਾਰੀ, ਮੇਰੀ ਵੀਡੀਓ ਚੱਲੀ ਜਾਂਦੀ ਹੈ ਹੋਰ ਹਨਾ। ਮੈਂ ਇਹੋ ਜਿਹਾ ਖੰਭਾ ਪਿਆ ਹੋਵੇ ਐ ਹੁਣ ਟਾਹਲੀਆਂ ਦੀ ਛਾਵੇਂ ਬੰਦਾ ਕੰਮ ਕਿੱਥੋਂ ਕਰੂਗਾ ਅਰਸ਼ ਵਰਗਾ ਤਾਂ, ਤੇ ਨਾ ਮੇਰੇ ਵਰਗਾ ਕਰੇ। ਲੈ ਵੀ ਮਿੱਤਰੋ, ਲੈ ਦੇ ਬਾਬਾ ਖਾਜਾ ਪੀਰ ਦਾ ਨਾਮ ਕਰਦੇ ਪਾਉ ਵਾਰਾਂ। ਨਿਊਜ਼ ਨਹੀਂ ਬੋਲੀ ਯਾਰ, ਜਮਾਂ ਹੀ ਹਵਾ ਦਵਾ ਕੇ ਠੱਲੀ ਪਈ ਕੇਸ ਲੱਗਦੀ ਹਨਾ,
ਨਹੀਂ ਨਹੀਂ, ਤਾਈਓ ਤਾਂ ਮੈਂ ਗੇੜਾ ਪਾਉਂਦਾ ਸੀ ਉਧਰ, ਮੈਂ ਕਿਹਾ ਕਰ
ਕਮਾਲ ਹੋ ਗਈ ਯਾਰ। ਜਮਾਂ ਨਾ ਥੱਲੋਂ ਚਿੱਟੀ ਟੈਂਕੀ ਚਲਕੀ ਜਾਂਦੀ ਹੈਗਾ ਆਵੇ ਪਿਆ।
ਪੇਚਕਸ ਤਾਂ ਨਹੀਂ ਹੁਣ ਆਪਣੇ ਕੋਲ ਜਦਾ।
ਨੰਬਰ ਚਾਬੀ ਦੇ।
ਪੇਚਕਸ ਹੀ ਲੈ, ਬਚਾ ਕੇ ਖੋਲੀ। ਪਿੰਦਰ ਨੇ ਤੋੜਤਾ ਸੀ ਨਾਟ ਚੰਗਾ, ਇਹਦਾ ਨਾਟ ਹੁੰਦਾ ਕੱਚਾ ਇਹ, ਤੇ ਪਿੰਦਰ ਨੇ ਤੋੜ ਲਿਆ ਸੀ ਸਲੱਗ ਨੇ। ਤੇ ਤੂੰ ਬਚਾ ਕੇ ਜੇ ਖੁੱਲਦਾ ਖੋਲੀ, ਨਹੀਂ ਚਾਬੀ ਲੈ ਲਈ।
ਅਹ ਕੋਈ ਨੀ, ਦੇਖ ਲੈਂਦੇ ਵੀਡੀਓ ਬਣੀ ਹੁੰਦੀ।
ਲੈ ਰੱਬ ਦਾ ਨਾਂ ਫਿਰ ਵੇਖੀਏ, ਮਾਰ ਧਾਰ ਇਹਨੂੰ। ਯਾਰ ਆਹ ਪਹਿਲਾਂ ਹੀ ਸਿੰਮੀ ਜਾਂਦਾ ਨਾ। ਸੂਤਾ ਲਵਾ। ਪਾਣੀ ਤਾਂ ਕਹਿ ਜਾਂਦੇ ਤਾਂ ਬਹੁਤ ਆ, ਪਰ ਤੇਲ ਵੀ ਨਹੀਂ ਨਾ ਕਹਿੰਦਾ ਕੋਈ ਵੀ ਤੇਲ ਬਹੁਤ ਛਕਦਾ ਉਹ ਸਾਲਾ। ਫੀਟਰੀ ਆ ਪੰਜ ਇੰਚੀ ਪੱਖੇ ਵਾਲੀ ਹਵਾ ਵਿੱਚ ਨਾ। ਨਹੀਂ ਆਇਲ ਨਹੀਂ ਬੋਲਦੀ ਬਈ, ਰੋਕ ਲਾ ਰੋਕ ਲਾ, ਫੇਰ ਹਟ ਗਈ। ਕੋਈ ਨਹੀਂ, ਹਵਾ ਹੌਲੀ ਹੌਲੀ ਨਿਕਲੂ, ਸਲੋ ਗੇੜੇ ਪਾ ਲਾ। ਇਹਦਾ ਰਾਹ ਜਗਾੜੀ ਬੜਾ ਵੱਡਾ ਨਾ, ਪੰਜ ਇੰਚੀ ਨਾ ਪਰ ਪੱਖਾ ਇਹਦਾ ਬਈ। ਉਹ ਜਿਹੜੀਆਂ ਆਪਣੇ ਫੀਟਰੀਆਂ ਉਹ ਚਾਰ ਇੰਚੀ ਆ।
ਪੱਖਾ ਪੰਜ ਦਾ।
ਆਹ ਪਾਣੀ ਜਿਹਾ ਕਿੱਥੋਂ ਆਉਂਦਾ? ਆਹ ਲੀਕ ਆ ਨਾ,
ਇਹ ਤਾਂ ਉਹ ਪੈਪ ਆ ਲੀਕ।
ਪੈਪ ਇਹਦੇ ਪਤਲੀ ਪਾਉਣ ਵਾਲੀ ਆ ਅਸਲ 'ਚ। ਅਰਸ਼ਦੀਪ ਸਿੰਘ ਮਾਰ ਦੇ ਹੈਂਡਲ, ਪਾ ਦੇ ਗੇੜਾ, ਖੋਲ ਲਾ। ਬਸ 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 ਬਸ, ਸੂਤਾ ਨਿੱਕਾ ਜਿਹਾ ਲਾਉਣਾ ਬਸ, ਨਿੱਕੇ ਨਿੱਕੇ ਸੂਤੇ ਲਾਉਣੇ ਆਪਾਂ। ਚੱਕ ਲੂਗਾ ਚਾਰਾਂ ਪੰਜਾਂ 'ਚ। ਇਹ ਮਿੱਤਰੋ ਵਾਹਣ ਹੁਣ ਵਾਹਤਾ ਸੀ ਆ ਤੂੜੀ ਵਾਲਾ ਪਾਣੀ ਲਾ ਕੇ ਛੱਡ ਜਾਂਦਾ ਯਾਰ ਹਨਾ। ਹਵਾ ਹੀ ਤੂੰ ਜੇਰੇ ਨਾਲ ਤੇਲ ਡੋਲ ਦੇ, ਕੋਈ ਪਰਵਾਹ ਨਾ ਮੰਨ, ਡੋਲ ਦੇ ਕੋਨੇ ਨਾਲ ਨਿਕਲ ਜਾਣ ਦੇ ਹਵਾ ਹੁਆ, ਮਾੜਾ ਮਾੜਾ ਗੇੜਾ ਪਾ ਕੇ ਨਾਲ ਹਵਾ ਨਿਕਲਣ ਦੇ।
ਤੇਲ ਦਾ ਬਹੁਤ ਜੋ ਡੋਲਦਾ ਹਵਾ ਕੱਢ ਦੇ ਤਸੱਲੀ ਨਾਲ, ਮੁੜ ਕੇ ਨਹੀਂ ਖਾਂਦੀ, ਤਾਂ ਮਾੜੇ ਜਿਹੇ ਨਾ ਹੋ ਜਾਂਦੇ।
ਹਾਂ ਸੌਣ ਬਾਬਿਆਂ ਦਾ ਗੁਰ ਲਿਆ ਕਰ, ਸਿਆਣਿਆਂ ਤੋਂ, ਲੰਘਦੇ ਟੱਪਦਿਆਂ ਤੋਂ।
ਹੋਰ ਜਾਨਾ।
ਵਧੀਆ ਵਧੀਆ ਬਾਬਾ ਜੀ, ਇਹ ਕੀਮਤੀ ਸਮਾਂ ਇਹਨਾਂ ਦਾ ਕਿਤੇ ਹੀ ਮਿਲਦਾ ਆਪਾਂ ਨੂੰ।
ਇੱਧਰ ਵੀ ਇੰਜਣਾਂ ਦੀ ਲੋੜ ਪੈ ਗਈ ਯਾਰ। ਹੈਂ,
ਲਾ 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 ਬਹੁਤ ਲਾ ਦੇ ਲਾ ਦੇ ਲਾ ਦੇ ਲਾ ਦੇ ਜੱਟਾ, ਲਾ ਦੇ ਲਾ ਦੇ ਲਾ ਦੇ। ਪਰ ਉੱਠ।
ਸਾਲਾ ਗਰਮ ਹੋ ਕੇ ਨਾ ਕੀ ਪਤਾ
ਅੱਛਾ ਹਾਂ, ਚੱਲ ਲੈਣ ਦਿੰਦੇ ਸੱਚ, ਆਪਾਂ ਖਾਲੀ ਚੱਲ ਲੈਣ ਦਿੰਦੇ, ਉਹ ਭੁੱਲ ਗਏ ਨਾ ਵੀ ਹਵਾ ਬਣਾਉਂਦਾ।
ਤਾਈਓ ਮੈਂ ਬੰਦ ਨਹੀਂ ਕਰਦਾ ਸੀ।
ਸਿਆਣਾ ਤੂੰ ਫਿਰ, ਮੇਰੇ ਨਾਲ ਤਾਂ ਸਿਆਣਾ ਤੂੰ। ਚੱਲ ਹੀ ਲੈਣ ਦੇ, ਕੁਛ ਨੀ ਹੁੰਦਾ, ਚੱਲ ਲੈਣ ਦੇ, ਹਵਾ ਹਵਾ ਨਿਕਲ ਜਾਣ ਦੇ ਯਾਰ।
ਹਵਾ।
ਆ ਵਾਧਾ ਘਟਦਾ ਬਾਅਦ ਪਾ ਦੇ ਪਾ ਦੇ, ਹੁਣ ਨਿਕਲ ਗਈ ਹਵਾ, ਠੋਕੀ ਆ ਗੇੜੇ ਤੇ ਗੇੜਾ।
ਨਹੀਂ, ਇੰਜਣ ਚ ਸੀ ਨਾ।
ਨਹੀਂ, ਇਹਦੇ ਚ ਪਾਣੀ ਚ ਸੀ।
ਅੱਛਾ, ਪਾਣੀ ਚ ਹੋ ਗਿਆ। ਉਹ ਆਪਾਂ ਉਹ ਤੇ ਪਾਣੀ ਪਾ ਦਈਏ ਰਜੈਨ ਜੂਨ ਤੇ, ਹਵਾ ਨਾ ਬਣਾਉਂਦਾ ਹੋਵੇ। ਕਰ ਲਾ ਬੰਦ, ਚੰਗਾ ਕਰ ਦੇ। ਪਾਣੀ ਦਾ ਲਿਆ ਚੱਕ ਬਈ। ਅੱਜ ਵਾਹੁਣ ਆਇਆ ਮਿੱਤਰੋ, ਟਾਈਮ ਹੀ ਨਹੀਂ ਲੱਗਦਾ ਜੀ, ਕੀ ਕਰੀਏ। ਉਵੇਂ ਹੀ ਪਿਆ ਜੀ ਮਾਲ ਕੁਕੜਾ। ਲੈ ਵੀ ਮਿੱਤਰੋ, ਬਾਈ ਸਾਹਿਬ ਨੂੰ ਪੌਦ ਚੈੱਕ ਕਰਾਉਣ ਚੱਲੇ ਆ। ਠੀਕ ਹੈ ਜੀ। ਜਿਹੜੀ ਆਪਣੀ ਪੌਦ ਆ ਉਹ ਬਾਰਾਂ ਕਿੱਲਿਆਂ ਦੀ ਆ, ਸਤਾਰਾਂ ਮਰਲੇ ਹੀ ਆ। ਠੀਕ ਆ, ਸਤਾਰਾਂ ਮਰਲੇ ਆ ਤੇ ਕਿੱਲੇ ਆਪਾਂ ਜ਼ਿਆਦੇ ਲਾਉਣੇ ਆ। ਤੇ ਹੁਣ ਜਿੰਨੀ ਲੋਕਾਂ ਤੋਂ ਮਿਲਦੀ ਆ ਉਹ ਮਿਲ ਜੇ। ਇੱਥੋਂ ਜਾਂਦਾ ਪਾਣੀ, ਆਹ ਇੰਜਣ ਜੜਿਆ ਆਪਾਂ ਤੜਕੇ, ਇਹ ਉਹ ਜਾ ਰਿਹਾ ਤਿੰਨ ਚਾਰ ਕਿੱਲੇ ਦੂਰ ਆ। ਬਾਕੀ ਵਾਹਣ ਵਾਰੀ ਤੇ ਕਰਾਂਗੇ ਸ਼ੁੱਕਰਵਾਰ। ਪਹਿਲੀ ਵਾਰੀ ਤੇ ਆਪਣਾ ਓਨਾ ਹੀ ਭਰਿਆ, ਦੋ ਕਿਆਰੇ ਹੀ ਭਰੇ ਲੰਮੇ, ਜਾਣੀ ਛੇ ਕੁ ਕਿੱਲੇ ਭਰੇ। ਹੁਣ ਆਹ ਮੋਟਰਾਂ ਵੀ ਪਤਾ ਨਹੀਂ ਕਦੋਂ ਤਾਈਂ ਚੱਲਣਗੀਆਂ, ਇੰਜਣ ਇੰਜਣ ਜੋੜ ਕੇ ਕਰੀ ਜਾਂਦੇ ਕੱਦੂ। ਹੁਣ ਇਹਦੇ 'ਚ ਆ ਕੇ ਕੱਦੂ ਮਾਰੂੰਗਾ, ਉਦੋਂ ਪਹਿਲਾਂ ਹਜੇ ਪਨੀਰੀ ਬੀਜਣੀ ਆ। ਆਹ ਪਨੀਰੀ ਆਪਣੀ, ਇਹ ਆਪਾਂ ਚੱਲੇ ਆ ਦਿਖਾਉਣ। ਠੀਕ ਆ ਜੀ। ਨੈਟ ਤਾਂ ਇਹਨਾਂ ਨੇ ਚੜਾਇਆ ਬਈ, ਗਿਆਨੀ ਕਹਿਣੇ ਕਮਾਲ ਹੀ ਕਰਦੀ ਆ, ਆਪਾਂ ਤਾਂ ਚੜਾਇਆ ਹੀ ਨਹੀਂ ਇੰਨਾ ਜਿੰਨਾ ਇਹ ਚੜਾਈ ਬੈਠੇ। ਹੁਣ ਐਂ ਲੱਗਦਾ ਇੱਕ ਵਾਰੀ ਹੋਰ ਲਿਪ ਲੈਂਦੇ ਆਪਾਂ ਵੀ ਥੋੜੀ। ਚੱਲ ਕੋਈ ਨਹੀਂ। ਲੈ ਵੀ ਮਿੱਤਰੋ, ਸੋਲਰ ਮੋਟਰ ਦਿਖਾਉਣੇ ਆ ਤੁਹਾਨੂੰ। ਆਹ ਹੁੰਦੇ ਸਾਂਝੇ ਕੰਮ, ਇੱਕ ਵਾਰੀ ਚੈਂਬਰ ਬਣ ਗਿਆ ਬਸ, ਉਦੋਂ ਬਾਅਦ ਚੈਂਬਰ ਹੀ ਨਹੀਂ ਬਣਿਆ। ਵੇਖ ਲਓ ਤੁਸੀਂ, ਇਹਨੂੰ ਸਾਂਝਾ ਕੰਮ ਬੋਲ ਦਿੰਦੇ ਆ, ਮੁੜ ਕੇ ਕੋਈ ਨੇੜੇ ਹੀ ਨਹੀਂ ਆਉਂਦਾ। ਪੌਦ ਯਾਰ ਛੋਟੀ ਛੋਟੀ ਹੈ ਗਿਆਨੀ ਕੀ ਤੂੰ ਪੌਦ ਤਾਂ ਠੀਕ ਹੈ, ਪਨੀਰੀ ਦਾ ਠੀਕ ਆ। पहले आगे आगे से भी देख लो, पूरी अच्छी तरह चेक कर लो। कितने किला की हो जाएगी? लग जाएंगे चार किले ਬਸ ਸਹੀ ਆ। ਫਿਰ ਆਪਾਂ ਜਦੋਂ ਆਪਾਂ ਪਨੀਰੀ ਬੀਜੀ ਨਾ, ਉਦੋਂ ਇਹ ਸੋਚ ਕੇ ਨਹੀਂ ਬੀਜੀ ਸੀ ਵੀ ਫੂਸਾ ਲਾਉਣਾ ਆਪਾਂ, ਕਿਉਂਕਿ ਸਾਨੂੰ ਐਂ ਲੱਗਦਾ ਫੂਸਾ ਲੇਟ ਹੋ ਜਾਊਗਾ। ਤੇ ਅਠਾਰਾਂ ਤਰੀਕ ਦੀ ਬੀਜੀ ਸੀ ਉਹਦੇ ਆਪਾਂ ਉਹੀ ਕਨਾਲ ਕੁ ਥਾਂ ਬੀਜਣਾ ਸੀ, ਸਤਾਰਾਂ ਮਰਲਿਆਂ 'ਚ ਬੀਜ ਪਾਤਾ ਸੀਗਾ ਸੱਠ ਕਿਲੋ, ਹਾਂ ਹਾਂ ਤੀਹ ਕਿਲੋ ਦਾ ਇੱਕ ਤੇ ਚਾਲੀ ਚਾਲੀ ਕਿਲੋ ਬੀਜ ਪਾਤਾ ਜੀ।
अगर पनीरी पूरा पटा देगा ना।
ਸਾਰੀ ਪਟਣੀ ਹੈ ਸਭ।
ये ये सब।
पाँच छः किलो लग जाएगा।
बस सही है फिर, बढ़िया अपना काम लोट हो जाएगा। फिर आ जाओ, यहाँ छोड़ देता हूँ मैं Tractor पे या ले आऊँगा आपको।
थोड़ा देर के लिए वहाँ चलो।
कितने कितने टाइम को लेने आऊँ आपको?
नहीं, अभी चलेंगे, अभी लेकर आए।
इस, इस मोटर पे कौन लगा रहे हैं?
जिस कोठे पे को जिसका मैं लगा रहा ना Peddy, वहाँ कोठे पे चलो उनका।
हाँ, वहाँ चलें, इधर कोठा जो उनका।
हाँ कोठे पे। इसलिए मेरा एक निकर वहीं पे
ओके। अच्छा, ਨੀਕਰ ਲੈਣ ਚੱਲ ਗਏ ਤੇਰੀ। ਲੈ ਠੀਕ ਹੈ ਯਾਰ, ਨੀਕਰ ਨਾ ਹੋ ਤੇ ਤੂੰ ਪੈਟਰੋਲ ਜ਼ਿਆਦਾ ਬਚਾ ਦੇਗਾ ਮੇਰਾ। ਹਾਂ ਦੇਖੋ ਬਈ, ਇਹ ਆ ਜੀ ਪੰਜ ਦੀ ਮੋਟਰ, ਠੀਕ ਹੈ। ਇੰਨੇ ਪੈਨਲ ਲੱਗੇ ਆ, ਚਾਰ ਤੇ ਚਾਰ ਅੱਠ ਤੇ ਚਾਰ ਬਾਰਾਂ ਤੇ ਤਿੰਨ ਪੰਦਰਾਂ ਪੈਨਲ ਲਾਏ ਆ। ਫੇਰ ਚਾਰ ਇੰਚੀ ਧਾਰ ਆ। ਆ ਗਿਆ, ਇੱਕ ਮਿੰਟ आ गया। ये तो चलती रहेगी, तो मौके पे ठंडा छोड़ लेंगे जब आएंगे, ये नहीं बंद होने वाली। ਲੁੱਬੀ ਦੀ ਮੋਟਰ ਆ, ਨਜ਼ਾਰਾ ਵੱਜਾ ਪਿਆ ਇਹਨਾਂ ਨੂੰ। ਭਾਈ ਇਹ ਬਿਠਾ ਕੇ ਪਨੀਰੀ ਚ ਹੁਣ ਤਵੀਆਂ ਮਾਰਨਾ ਆ, ਤਵੀਆਂ ਤੋਂ ਬਾਅਦ ਫੇਰ ਪਨੀਰੀ ਬੀਜਣੀ ਸਤਾਰਾਂ ਅਠਾਰਾਂ ਦੀ, ਫੇਰ ਕੱਦੂ ਕਰਨਾ। ਤੇ ਛੇ ਵੱਜ ਗਏ, ਕੰਮ ਐ ਸਿਰ ਤੇ ਚੜੇ ਹੀ ਤੁਰੇ ਆਉਂਦੇ ਆ, ਜਮਾਂ ਚੜੇ ਹੀ, ਜਮਾਂ ਨੀ ਢਿੱਲਦੇ ਰਹੇ। ਜਿੰਨਾ ਤਵੀਆਂ ਤੇ ਤੋਰ ਸਕਦਾ Tractor, ਇਹ ਬੁੜਕਦੀਆਂ ਬਹੁਤ ਆ, ਖਾਲੀਆਂ ਐ ਬਣਾਉਂਦੀਆਂ, ਵੱਟਾਂ ਬਣਾ ਸ਼ੁਰੂ ਕਰ। ਹੋਰ ਬਈ ਲੈ ਵੀ ਮਿੱਤਰੋ, ਇੱਥੇ ਬੀਜਣ ਲੱਗੇ ਆ ਪਨੀਰੀ ਬਾਸਪਤੀ ਦੀ। ਬਾਸਪਤੀ ਤੋਂ ਕੁਛ ਅਗੇਤਾ ਕੁਛ ਪਛੇਤਾ ਬੀਜਾਂਗੇ ਤੇ ਉਦੋਂ ਬਾਅਦ ਫੇਰ ਕਰਨਾ ਕੱਦੂ। ਹਜੇ ਹਨੇਰਾ ਹੀ ਹੋ ਜੂ ਅੱਜ ਵੀ। ਹੁਣ ਕੱਦੂ ਕਰਨ ਆਵਾਂਗੇ ਮਿੱਤਰੋ। ਇੱਕ ਤਾਂ ਮੋਟਰ ਨਹੀਂ ਚੱਲੀ ਸੀ, ਇੱਕ ਇੰਜਨ ਨੂੰ ਗੇੜਾ ਪਾਇਆ ਕਰਾਂ ਵੀ ਚੱਲ ਦਾ ਉਹਦਾ ਪਾਣੀ ਹੋਵੇ ਤੇ ਕੱਦੂ ਕਰੀਏ। ਸੂਰਜ ਮੂਹਰਿਓਂ ਪੈਂਦਾ ਤੇ ਹਲਾ ਹਲੋਂ ਵਾਲੇ ਜਾ ਹੀ ਨਹੀਂ ਸਕਦੇ ਕਿਸੇ ਹਿਸਾਬ 'ਚ, ਇੰਨਾ ਬੜਾ ਸੂਰਜ ਝਲਕੀ ਜਾਂਦਾ ਹੋਵੇ। ਤੇ ਤਾਂ ਕਰਕੇ ਫਿਰ ਬਸ ਹਲਾਵੀਂ ਚਲਾ ਲਿਆ, ਨਾਲ ਨਾਲ ਹੀ ਲਾਈ ਆਉਣਾ ਮੈਂ ਤਾਂ ਬੈਕ ਕਰਕੇ। ਮੱਥੇ ਮੁੱਥੇ ਦਾ ਬਾਅਦ ਚ ਹੀ ਦੇਖਾਂਗੇ ਹੁਣ ਉੱਚੇ ਨੀਵੇਂ ਹੁੰਦੇ ਆ ਕਿ ਨਹੀਂ। ਵਧੀਆ ਕੱਦੂ ਹੋਈ ਜਾਂਦਾ। ਇੱਥੇ ਬ੍ਰੇਕਾਂ ਤੇ ਨਹੀਂ ਮੁੜਦਾ, ਬਸ ਗਾਂਹ ਕਰਕੇ ਬੈਕ ਕਰਨਾ ਪੈਂਦਾ।
ਇੱਕ ਇਹਦੇ ਟਾਇਰ ਹੈਗੇ ਮਗਰੋਂ ਚੌੜੇ ਰੇਡੀਅਲ, ਤੇ ਉਹ ਇੱਧਰ ਬਾਹਰ ਨੂੰ ਧੱਕਦੇ ਆਵੇ ਗਾਰਾ। ਜਿਹੜਾ ਇਹ ਗਾਰਾ ਬਾਹਰ ਨੂੰ ਧੱਕਦਾ, ਜੋ Tractor ਮੁੜਦਾ ਪੀਂਘਾ ਦੂਰ ਹੋਈ ਜਾਂਦਾ, ਫਿਰ ਬਾਹਲੀ ਦੋਗੀ ਬਣਾਉਂਦਾ, ਤਾਂ ਹੀ ਆਹ ਹੱਥ ਚੱਲਿਆ। ਇਹਦੇ ਪਹਿਲਾਂ ਵੀ ਸੋਲਾਂ ਦੇ ਟਾਇਰਾਂ 'ਚ ਪੀਂਘਾ ਓਡਾ ਕਾਮਯਾਬ ਨਹੀਂ। ਜਦੋਂ Tractor ਮੁੜ ਜਾਂਦਾ ਨਾ, ਮਗਰੋਂ ਪੀਂਘਾ ਦੂਰ ਹੋ ਜਾਂਦਾ। ਜੇ ਐਂ ਨੂੰ ਮੁੜਦੇ ਆ ਤਾਂ ਪਿੱਛੋਂ ਪੀਂਘਾ ਐਂ ਨੂੰ ਜਾਊਗਾ। ਵੇਖੋ ਹੁਣ ਤੁਸੀਂ ਗਾਰਾ ਵੇਖੋ ਕਿੰਨੀ ਦੂਰ ਤਾਈਂ ਜਾਂਦਾ। ਤਿੰਨਾਂ ਤਿੰਨਾਂ ਕਿੱਲਿਆਂ ਦੇ ਕਿਆਰੇ ਆ ਬਾਬੇ ਆਹ, ਪੌਣੇ ਪੌਣੇ ਤਿੰਨਾਂ ਦੇ। ਪਰ ਹਾਂ, ਜਦੋਂ ਤਾਂ ਵੱਟ ਦੇ ਦੋਹੀਂ ਪਾਸੇ ਤੋਰਦੇ ਉਦੋਂ ਤਾਂ ਮਗਰ ਪਾੜਾ ਬਣਦਾ ਈ, ਪਰ ਹੁਣ ਟਾਇਰ ਦੋਹੀਂ ਪਾਸੇ ਮਿੱਟੀ ਕਰੀ ਆਉਂਦਾ, ਜਿੱਥੇ ਜਿੱਥੇ ਵੱਟ ਪਈ ਹੁੰਦੀ ਵਿਚਾਲੇ ਖਾਲੀ ਪਈ ਜਾਂਦੀ ਐ। ਆਹ ਤਰਕੀਬ ਸਹੀ ਐ, ਵੱਟ ਦੇ ਉੱਤੇ ਤੋਰ ਕੇ ਢਾਹ ਦੇ ਆਵੇ, ਦੋਹੀਂ ਪਾਸੇ ਮਿੱਟੀ ਜਾ ਵੜੀ ਜਿੱਥੋਂ ਜਿੱਥੋਂ ਵੱਟ ਵਾਸਤੇ ਮਿੱਟੀ ਚੱਕੀ ਸੀ ਜਿੰਦਰੀ ਨੇ, ਤੇ ਹੁਣ ਵਿਚਾਲੇ ਖਾਲੀ ਬਣ ਗਈ, ਉੱਤੋਂ ਮਗਰ ਪੱਧਰਾ ਹੋਈ ਆਉਂਦਾ। ਆਹ ਕੰਮ ਸਹੀ ਹੈ। ਪਾਣੀ ਮਾਰਦੇ ਮਿੱਤਰੋ, ਕੱਦੂ ਕਰਤਾ, ਹੁਣ ਮਾਰਦੇ ਇਹਦੇ ਤੇ ਪਾਣੀ। ਬਾਲਟੀ ਨਾਲ ਤਾਂ ਧੋਤਾ ਹੀ ਨਹੀਂ ਗਿਆ, ਪੈਪ ਹੀ ਪਾਟ ਗਈ। ਚੱਲ ਕੋਈ ਨਹੀਂ, ਹੁਣ ਫਿਰ ਡਰੰਮੀ ਵਾਲੀ ਪੈਪ ਲਿਆਂਦੀ ਯਾਰ, ਇਹਦੇ ਨਾਲ ਧੋਣੇ ਆ ਮਾੜਾ ਮੋਟਾ ਗਾਰਾ ਗੂਰਾ ਲਾ ਦਿੰਨੇ ਆ। ਇਹ ਤੋਂ ਬਾਅਦ ਫੇਰ ਹਰਪ੍ਰੀਤ ਨਾਲ ਚੱਲੇ ਆ। ਹੁਣ ਉਹ ਮੈਨੂੰ ਘਰੋਂ ਕਢਾਊਗਾ ਜਿਹੜੇ ਹਿਸਾਬ ਤੇ ਨਿਆਤੀ ਲੈ ਜਾਂਦਾ। ਬਾਕੀ ਕੰਮ ਅੱਜ ਰੈਲਾ ਸ਼ਾਮ ਨੂੰ ਵਾਵਾਂਗੇ ਗਾਂ ਕਿਰਾਏ ਵਾਲਾ, ਉੱਥੇ ਜੇ ਸਹੀ ਚੱਲਿਆ ਠੀਕ ਆ, ਨਹੀਂ ਨਵੇਂ ਫਾਲੇ ਪਾ ਕੇ, ਫਾਲੇ ਵੀ ਘਾਸ ਚੁੱਕੇ ਹੁਣ, ਫਾਲੇ ਫੂਲੇ ਪਾ ਕੇ ਫੇਰ ਹੀ ਕਰਾਂਗੇ ਜਗਾੜ। ਲੈ ਵੀ ਮਿੱਤਰ ਪਿਆਰੋ, ਕਹਿੰਦੇ ਚੱਲੇ ਆ। ਪਾਣੀ ਮੋਟਰਾਂ ਨੇ ਬਈ ਜੀ ਧਰਤੀ ਚੋਂ ਮਕਾਉਣ ਵਾਲਾ ਕੰਮ ਹੋ ਗਿਆ। ਕਿੰਨੇ ਦਿਨ ਹੋ ਗਏ ਬੰਦ ਹੁੰਦੀਆਂ ਹੀ ਨਹੀਂ, ਤੁੰਨੇ ਹੀ ਤੁਰਿਆ ਆਉਂਦਾ ਰੱਬ। ਹੁਣ ਅੱਜ ਮੋਟਰਾਂ ਪੂਰੀਆਂ ਵਾਧੂ ਹੋ ਚੱਲੀਆਂ ਆਪਣੀਆਂ, ਪਰ ਫੇਰ ਉਵੇਂ ਹੀ ਜਾਣਾ ਪੈ ਰਿਹਾ।
ਜਦੋਂ ਭਈਏ ਉੱਠ ਗਏ ਨਾ, ਉਦੋਂ ਇੱਥੇ ਸਾਫ ਸਫਾਈਆ ਕਰਾਂਗੇ, ਕਿਉਂਕਿ ਯਾਰ ਮਿੱਤਰ ਆਉਂਦੇ ਆ ਚਾਰ ਤੇ ਫਿਰ ਸੋਹਣਾ ਲੱਗੇ ਬੈਠਾ ਬੰਦਾ ਇੱਥੇ। ਹੁਣ ਯਾਰ ਆਪ ਤੋਂ ਇੱਥੇ ਰਹੀਦਾ ਨਹੀਂ, ਜਵਾਕ ਜੱਲੇ ਇੰਨੇ ਨਹਾਉਣ ਆਉਂਦੇ ਨਾ, ਰੱਬ ਨਾ ਕਰੇ ਕੋਈ ਉੱਨੀ ਇੱਕੀ ਹੁੰਦੀ ਆ, ਭੈਣ ਵਲਗਣਾ ਸਾਨੂੰ ਪੈ ਜਾਣਾ। ਓਏ ਹੋਰ ਬਾਈ, ਆਹ ਬਿਮਾਰੀ ਬਾਹਲੀ ਭੈੜੀ ਆ ਹਾਲੈਂਡ ਦੀ। ਆਹ ਛੇ ਸੌ ਚੱਕਰ ਆ, ਸਾਲਾ ਚੜਾਈ ਨਹੀਂ ਚੜਦਾ। ਆ ਚੋਟਿਆ ਜਿਹੜਾ ਤੇਰਾ ਰੋਹ ਪੈਂਦਾ ਨਾ ਮੇਰੇ ਦਿਲ ਤੇ, ਕਿਸੇ ਦੇ ਦਿਲ ਤੇ ਨਹੀਂ, ਮੇਰੇ ਦਿਲ ਤੇ, ਮੈਂ ਹੀ ਸਮਝ ਸਕਦਾ। ਟਾਇਰਾਂ ਟੂਰਾਂ ਨਾਲ ਤਾਂ ਬਾਬੇ ਬਾਹਲੀ ਗ੍ਰੇਸ ਬਣ ਗਈ। ਓਏ ਹੋਏ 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 ਹਾਏ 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 ਹਾਏ। ਇਹ ਨੀ ਟਿਕਦਾ ਸਾਡਾ ਮਰਾੜ ਸਾਹਿਬ, ਗੱਡੀਆਂ ਦੇ ਰਹਿੰਦੇ ਚੁੱਪ। ਅੱਜ ਕਿਵੇਂ ਯਾਰ ਬਾਈ, ਯਾਰ ਕੱਲਾ ਹੀ ਐ ਮਰਾੜ ਸਾਹਿਬ? ਆਹ ਦਿਨ ਕਿਹੜਾ ਆ ਗਿਆ ਅੱਜ, ਤੂੰ ਕੱਲਾ ਐ?
ਚੱਲ ਠੀਕ ਹੈ, ਚੰਗਾ, ਉੱਥੇ ਆ ਜਾ, ਉੱਥੇ ਆਉਣੇ ਆ।
ਹੈਂ?
ਹੂੰ।
ਆਹ ਦਿਨ ਕਿਹੜਾ ਚੜਾਦਾ ਅੱਜ?
ਕਿਵੇਂ?
ਮੈਂ ਤਾਂ ਮਗਰਲੀ ਬਾਰੀ ਖੋਲਦਾ ਹੁੰਦਾ ਕਿਉਂਕਿ ਮੇਰੇ ਤੱਕ ਗੱਡੀ ਫੁੱਲ ਹੁੰਦੀ ਹੈ। ਅੱਜ ਪਹਿਲੇ ਦਿਨ ਮੈਨੂੰ ਗੱਡੀ ਚੇਂਜ ਦਾ ਅਗਲੀ ਵਾਰੀ ਅਗਲੀ ਵਾਰੀ ਆਉਣਾ ਪਿਆ।
ਅੱਜ ਵਾਰੀ ਆ ਫਿਰ ਉਹ ਤੇਰੀ ਪ੍ਰਮੋਸ਼ਨ ਕਰਤੀ ਨਾ, ਅੱਗੇ ਕਰਤਾ ਤੈਨੂੰ।
ਨਹੀਂ, ਪਰ ਪ੍ਰਮੋਸ਼ਨ ਮਾੜੀ ਮਾੜੀ ਹੈ, ਜਿਹੜੇ ਕੋਈ ਚਾਰ ਕਿੱਲੇ ਕਰਦੇ ਆ ਨਾ, ਉਹ ਹੀ ਨਹੀਂ ਟਾਈਮ ਲੱਗਣਾ ਮੁੜ ਕੇ।
ਅੱਗੇ ਵਾਲੀ ਸੀਟ ਮਾੜੀ ਬਾਹਲੀ ਮਹਿੰਗੀ ਪੈਂਦੀ ਹੈ।
ਹੂੰ ਬਾਹਲੀ ਮਹਿੰਗੀ ਪੈਂਦੀ ਹੈ ਅੱਗੇ ਵਾਲੀ 'ਚ ਬਹਿਣਾ, ਨਵਾਉਣਾ ਬਹੁਤ ਔਖਾ ਹੋ ਜਾਂਦਾ ਇੰਨਾ ਟਾਈਮ ਕਿਤੇ।
ਓ ਯਾਰ, ਮੁੜ ਕੇ ਪਤਾ ਕੀ ਚੱਕਰ, ਉੱਥੇ ਬਾਹਲੇ ਨਾਲ ਚੱਕਰ
ਹੂੰ। ਬਾਈ ਉਹਦਾ ਸਾਡੀ ਗੱਠਾਂ ਵਾਲੀ ਮਸ਼ੀਨ ਜਾਂਦੀ।
ਨਹੀਂ ਬਾਈ, ਕਿਉਂ ਨਹੀਂ ਯਾਰ, ਇਹਦੇ ਤੂੰ ਉਹਨੂੰ ਪੁੱਛ ਲਈ।
ਚੱਲ ਭਰਾਵਾ।
ਨਹੀਂ, ਤੂੰ ਉਹਨੂੰ ਪੁੱਛ ਲਈ, ਇਹਦੀ ਲੰਘਦੇ ਰਹੇ ਅਸੀਂ ਬਹੁਤ ਲੰਘਦੇ ਰਹੇ।
ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਜੀ ਕਾਇਮ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਆਲੀ ਗਾਂ ਕਰਦੇ ਰਹੋ ਹੋਰ ਤਾਂ ਥੋੜੀ।
ਲੈ ਵੀਰੋ, ਕੱਲ ਮਾਨ ਫਾਰਮ ਬਾਈ ਕੋਟ ਵਾਲੇ ਕੋਲੇ ਗਏ ਸੀ। ਬਾਈ ਉੱਥੇ ਹੈਪੀ ਆਇਆ ਸੀ ਤੇ ਮਰਾੜ ਸਾਹਿਬ ਕਹਿੰਦੇ ਜਾਣਾ ਹੀ ਜਾਣਾ, ਹਰਪ੍ਰੀਤ ਬਾਈ ਮਰਾੜਾਂ ਵਾਲਾ।
ਮੈਂ ਚੱਲ ਜਾ ਵੜਦੇ, ਇੱਥੇ ਪਏ ਨੇ, ਮੈਨੂੰ ਦੱਸ ਬੈਠਾ ਵਿਹਲਾ ਪਿਆ। Tractor ਜਾਂ ਧੋ ਕੇ ਹਟਿਆ ਜੀ। ਤੇ ਅੱਜ ਹੁਣ ਆਏ ਆ ਪਨੀਰੀ ਆਪਣੀ ਜਿਹੜੀ ਵਿੱਚੋਂ ਕਸਾ ਸਾੜਾ ਪੈ ਗਿਆ ਸੀ। ਇਹ ਮੈਗਨੀਸ਼ੀਅਮ ਆ, ਜਦੋਂ ਰੇਹ ਚ ਰਲਾ ਤਾਂ ਗਿੱਲਾ ਹੋ ਗਿਆ, ਉਹਨੇ ਬੱਟੀਆਂ ਜਿਹੀਆਂ ਬਣੀਆਂ ਉਵੇਂ ਸੱਟਤਾ। ਲੈ ਵੀ ਮਿੱਤਰ ਪਿਆਰੋ, ਕਹਿੰਦੇ ਆਏ ਆ ਹਲ ਮਾਰਨ, ਗੱਟੇ ਰੱਖਦੇ ਆ ਦੋ ਭਰ ਕੇ, ਇੱਥੇ ਕਿਰਾਇਆ ਲਾਇਆ ਸੀ, ਦੋ ਰੰਦੇ ਲੱਗਿਆ ਵੈਸੇ। ਤੇ ਵਾਹਣ ਹੈ ਤਾਂ ਪੋਲਾ ਹੀ, ਪਰ ਫੇਰ ਵੀ ਜਿਹੜੇ ਆਪਣੇ ਹਲਾਂ ਦੇ ਫਾਲੇ ਆ ਇਹ ਗੋਲ ਹੋ ਚੁੱਕੇ ਆ। ਹੁਣ ਸੋਚਦੇ ਆ ਵੀ ਕਾਹਨੂੰ ਬਦਲਨੇ ਆ, ਗਾਂਹ ਕਣਕਾਂ ਵੇਲੇ ਬਦਲ ਕੇ ਵਾਹਾਂਗੇ। ਬਾਕੀ ਸਮੇਂ ਦੀ ਵੀ ਘਾਟ ਆ। ਹਲ ਆਪਣੇ ਮੰਨ ਲਓ ਜੈਤੋ ਤੋਂ ਬਣੇ ਆ ਤੇ ਜੈਤੋ ਤੋਂ ਹੀ ਆਪਾਂ ਹੁਣ ਫਾਲੇ ਲੈ ਕੇ ਆਏ ਆ ਪਹਿਲੀ ਵਾਰ। ਨਹੀਂ ਜਦੋਂ ਦੇ ਹਲ ਬਣੇ ਆਪਾਂ ਜਿਹੜਾ ਸੂਤ ਆਉਂਦਾ ਉਹੀ ਪਾਈ ਜਾਂਦੇ ਫਾਲਾ। ਤੇ ਹਲਾਂ ਦਾ ਲੱਗ ਲੁੱਗ ਬਹੁਤ ਆ, ਕੋਈ ਪ੍ਰੋਬਲਮ ਨਹੀਂ। ਤੇ ਟਾਇਰਾਂ ਦੇ ਤੁਸੀਂ ਦੇਖੋ ਹਜੇ ਵੀ ਸਲੀਪਿੰਗ ਕਰਕੇ ਘਸਾਈ ਦੇਖੋ ਟਾਇਰਾਂ ਦੀ ਕਿੰਨੀ, ਇੰਨੇ ਟਾਇਰ ਘਸਦੇ ਆ ਇਹ। ਮੰਨ ਲਓ ਵਾਢਾ ਪੈਂਦਾ ਤੁਰਿਆ ਆਉਂਦਾ। ਆ ਵੇਖੋ ਕੰਨੀ ਛਿੱਲੀ ਦੀ। ਅੱਜ ਥੋੜ੍ਹਾ ਜਿਹਾ ਪੋਲਾ ਵਾਵਾਂਗੇ। ਬਾਕੀ ਹਲਾਂ ਤੇ ਵਜਨ ਰੱਖਣ ਦਾ ਕਾਰਨ ਇਹ ਹੈ ਵੀ ਹਲ ਥੋੜ੍ਹੇ ਥੋੜ੍ਹੇ ਕਿਤੇ ਕਿਤੇ Tractor ਨੂੰ ਰੈਲਾ ਕਰ ਦਿੰਦੇ ਜਾਂ ਇੱਕ ਸਾਈਡ ਮਾੜੀ ਮਾੜੀ ਭਾਫ ਮੰਨਦੀ ਚੱਕੀ ਦੀ ਹੈ, ਤਾਂ ਕਰਕੇ ਲੰਡੂ ਜੇ ਗੱਟੇ ਤੋਂ ਖੇਤੋਂ ਥਿਆਏ ਆ, ਇਹ ਧਰਾਂਗੇ ਬਸ। ਥੋੜ੍ਹਾ ਥੋੜ੍ਹਾ weight ਹੀ ਇੰਨੇ ਨਾਲ ਹੀ ਫਰਕ ਪੈ ਜਾਣਾ। ਜਿਵੇਂ ਤਿੰਨ ਕੁਆਂਟਲ ਦੇ ਲਗਭਗ ਹਲ ਆ ਤਾਂ ਕੁਆਂਟਲ ਵਜਨ ਵੀ ਆਪਾਂ ਰੱਖਤਾ ਤਾਂ ਬਹੁਤ ਆ, ਚਾਰ ਕੁਆਂਟਲ ਤੇਰਾਂ ਹਲਾਂ ਨੂੰ ਸਹੀ ਹੈ। ਜਿਹੜੇ ਵੀਰ ਨਵੇਂ ਹਲ ਬਣਾਉਂਦੇ ਆ, ਘੱਟੋ ਘੱਟ ਜੇ ਤੇਰਾਂ ਹਲਾਂ ਦਾ ਵਜਨ ਆ ਜਿਹੜਾ ਮੇਰੇ ਹਿਸਾਬ ਨਾਲ ਵੀ ਜਿੰਨੀ ਕੁ ਚਲੋ ਸਾਨੂੰ ਮੱਤ ਆਈ ਹੈ ਜਾਂ ਐਕਸਪੀਰੀਅੰਸ ਹੋਇਆ ਹੈ ਨਾ, ਵੈਸੇ ਤਾਂ ਸਾਰੇ ਭਰਾ ਸਾਡੇ ਤੋਂ ਸੂਝਵਾਨ ਹੀ ਹੈ, ਪਰ ਜਿਹੜਾ ਮੇਰਾ ਤਜਰਬਾ ਹੋਇਆ ਇਹ ਹੈ ਵੀ ਹਲ ਤੇਰਾਂ ਹੋਣ, ਸਾਢੇ ਤਿੰਨ ਕੁਆਂਟਲ ਤੋਂ ਹਲ ਘੱਟ ਚਾਹੀਦੇ ਨਹੀਂ ਗੇ। ਇਹ ਤਿੰਨ ਜਾਂ ਤਿੰਨ ਦਸ ਵੀਹ ਦੇ ਇੱਥੇ ਹੋਣੇ ਆ, ਦੋ ਪਝੱਤਰ ਦੇ ਗਿਆਰਾਂ ਸੀ ਉਦੋਂ, ਅਤੇ ਇਹਨਾਂ ਦਾ ਥੋੜ੍ਹਾ ਜਿਹਾ ਵਜਨ ਉਹਨਾਂ ਨੇ ਬਾਈ ਹੋਰਾਂ ਨੇ ਕਿਹਾ ਸੀ ਵੱਧ ਹੋਊਗਾ, ਪਰ ਚਾਰ ਕੁਆਂਟਲ ਦੇ ਨੇੜੇ ਵੀ ਹਲ ਹੋਣ ਨਾ, ਚਾਰ ਤੋਂ ਟੱਪਣ ਨਾ, ਥੱਲੇ ਥੱਲੇ ਰਹਿਣ ਤਾਂ ਸਹੀ ਆ, ਨਾ ਕੋਈ ਲੈਫਟ 'ਤੇ ਨਜਾਇਜ਼ ਅਸਰ ਪਵੇ, ਨਾ ਗੱਟੇ ਵਗੈਰਾ ਧਰਨੇ ਪੈਣ, ਨਾ ਇਹ ਕਦੇ ਤਰਨ। ਅਤੇ ਬਾਹਲਾ ਨਜਾਇਜ਼ ਵਜਨ ਵੀ ਆਪਾਂ ਹੈਗੇ ਵੀ ਬਾਹਲਾ ਵਜਨ ਚਾਰ ਤੋਂ ਉੱਤੇ ਵੀ ਮਾੜਾ ਹੀ ਆ, ਕਿ ਐਡੇ ਐਡੇ ਵਜਨ ਦਾ ਕੋਈ ਲੋੜ ਨਹੀਂ ਹੈਗੀ। Tractor ਨੇ ਸੈਂਸਿੰਗ ਵੀ ਕਰਨੀ ਆ, ਹਰ ਵੇਲੇ ਲੈਫਟ 'ਤੇ ਭਾਰ ਰਹਿਣਾ ਹੁੰਦਾ ਇੱਕ ਇਹਦਾ ਹੈ ਨਾ। ਬਾਕੀ ਜੇ ਹਲ ਥੋੜ੍ਹੇ ਜਿਹੇ ਨਿੱਗਰ ਆ ਤਾਂ ਉਹਨਾਂ ਦਾ ਟਾਇਰਾਂ 'ਤੇ ਵੀ ਭਾਰ ਰਹਿੰਦਾ, ਕਿਉਂਕਿ ਆਪਾਂ ਲੀਵਰ ਸੱਟ ਕੇ ਤਾਂ ਚੱਲਦਾ ਹੀ ਨਹੀਂ Tractor. ਇਹਨੇ ਮਾੜਾ ਜਿਹਾ Tractor ਨੇ ਉੱਤੇ ਦਾਬ ਰਹਿਣੀ ਰਹਿਣੀ ਹੈ, ਕੰਟਰੋਲ ਜਿਵੇਂ Tractor ਕਰਦਾ ਉਦੋਂ ਵੀ ਲੈਫਟ ਚੱਕਣੀ ਹੈ, ਟਾਇਰਾਂ 'ਤੇ ਭਾਰ ਆਉਣਾ, ਜਦੋਂ ਮਗਰੋਂ ਲੈਫਟ ਚੱਕਣੀ ਹੈ ਟਾਇਰਾਂ 'ਤੇ ਭਾਰ ਆਉਣਾ, ਤਾਂ Tractor ਦਾ ਗ੍ਰਿਪ ਬਣੂਗਾ। ਹੁਣ ਆਹ ਤੁਸੀਂ ਦੋ ਗੱਟੇ ਧਰ ਕੇ ਵੇਖ ਲਿਓ Tractor 'ਤੇ ਆਮ, ਇਹ ਤੁਹਾਨੂੰ ਆਪ ਨੂੰ ਐਕਸਪੀਰੀਅੰਸ ਹੋ ਜਾਊਗਾ। ਦੋ ਜਾਂ ਤਿੰਨ ਗੱਟੇ ਗਿਆਰਾਂ ਹਲਾਂ 'ਤੇ ਧਰ ਕੇ ਵੇਖ ਲਿਓ ਜੇ, ਉਦੋਂ ਬਾਅਦ Tractor ਦੀ ਖਿਚਾਈ ਦੇਖੋ ਤੁਸੀਂ। ਜਿਹੜਾ Tractor ਮੰਨ ਲਓ ਸਲਿੱਪ ਮਾਰ ਲੱਗ ਜਾਂਦਾ ਹਲ ਥੱਲੇ ਲਾਉਣ ਤੋਂ ਪਹਿਲਾਂ, ਫੇਰ ਹਲ ਥੋੜ੍ਹੇ ਜ਼ਿਆਦਾ ਡੂੰਘੇ ਜਾਣਗੇ। ਇਹ ਤਜਰਬਾ ਇੱਦੋਂ ਪੰਜ ਸੱਤ ਸਾਲ ਪਹਿਲਾਂ ਸੀ, ਉਦੋਂ ਕਰਾਈ, ਪੱਠਿਆਂ ਵਾਲਾ ਵੱਢ ਸੀ। ਜਦੋਂ ਵੈਸੇ ਪੱਠਿਆਂ ਵਾਲਾ ਵੱਢ ਵਾਹਿਆ ਉਦੋਂ ਹਲ ਹੋਰ ਹਿਸਾਬ ਨਾਲ ਖਿੱਚਦਾ ਸੀ Tractor. ਜਦੋਂ ਪੱਠੇ ਲੱਦ ਕੇ ਉਹਦੇ 'ਤੇ ਮੱਕੀ ਸੀ ਖਣੀ ਜਵਾਰ ਸੀ, ਵੀ ਕਾਫੀ ਵੇਟ ਸੀ ਜਾਣੀ, ਜਦੋਂ ਪੱਠੇ ਲੱਦ ਕੇ ਉੱਥੋਂ ਤੋਰਿਆ ਤੇ ਹਲ ਭਰਨ ਤੱਕ ਗਏ ਸੀ ਤੁਸੀਂ, ਇੰਨਾ ਫਰਕ ਪੈ ਗਿਆ, ਕਿਉਂਕਿ ਟਾਇਰਾਂ 'ਤੇ ਵਜਨ ਆਉਣਾ ਹੀ ਆਉਣਾ।
ਚਲੋ ਗੱਲ ਲੰਮੀ ਲੈ ਜਾਂਦਾ ਮੈਂ, ਬਾਕੀ ਤੁਹਾਡਾ ਆਪਦਾ ਤਜਰਬਾ ਜੀ। ਤੇ ਮੈਂ ਤਾਂ ਭਰਾਂ ਦੋ ਮਿੱਟੀ ਦੇ ਗੱਟੇ, ਫਿਰ ਇੰਜਣ ਨਾਲ ਆਹ ਮਿੱਟੀ ਹੈ ਜਿਹੜੀ ਸਾਰੀ ਉਧਰ ਸਿੱਟਣੀ ਹੈ, ਤੇ ਬਾਕੀ ਵਾਹਣ ਵੂਹਣ ਵਾਹੁਣੇ ਆ, ਫਿਰ ਝੋਨਾ ਲਾਉਣੇ ਆ, ਬਸ ਇਦਾਂ ਹੀ ਲੰਘੀ ਜਾਣਾ ਟਾਈਮ। ਉਹ ਇੰਨਾ ਔਖਾ ਹੁੰਦੀ ਦੀ ਲੋੜ ਹੀ ਨਹੀਂ, ਜਿੱਡੀ ਤੇਰੀ ਕਰਮ ਆ ਉਹਦੇ ਹਿਸਾਬ ਨਾਲ ਸਾਰਾ ਮਿਣ ਲੈਂਦਾ ਤੇ ਤਿੰਨਾਂ ਦੇ ਢਾਲ ਲੈਂਦੇ ਆਪਾਂ ਤਿੰਨਾਂ ਚਾਰਾਂ ਦੇ। ਫਰਕ ਨਾ ਰਹਿ ਜਾਣ ਤੇਰੇ ਤੇ ਹੀ ਹੈ ਗੱਡੀ, ਵੇਖ ਲਾ। ਸੜਕ ਤੇ ਲੰਘਣ ਵਾਲੇ ਮੈਨੂੰ ਹੀ ਗਾਲਾਂ ਕੱਢਣਗੀਆਂ ਯਾਰ, ਕਿਵੇਂ ਪਾਂਗਾ ਵਟਾ ਕਾਣੂ ਹਨਾ।
ਬਸ ਖੰਭੇ ਨੇ ਸਿੱਧੀ ਆਖਿਆ ਹਜੇ ਤੈਨੂੰ।
ਖੰਭੇ ਨੂੰ ਸਿੱਧੀ ਆ ਗਈ, ਉਹ ਵੀ ਖੰਭੇ ਦੇ ਨੇੜੇ ਜੇ।
ਉਹ ਖੰਭੇ ਦੇ ਪਰਲੇ ਪਾਸੇ।
ਬਸ ਸਹੀ ਹੈ। ਤੇ ਉਧਰ ਵੀ ਹੁਣ ਆਹ ਪਨੀਰੀ ਦਾ ਵੀ ਹੋਰ ਬੀਜ ਲਿਆ। ਨਹੀਂ ਅੱਜ ਗਰਮੀ ਸੀ, ਵੱਟਾਂ ਪਾ ਕੇ ਹਟਿਆ ਹੁਣ, ਬਹੁਤ ਤਸੱਲੀ ਹੋਈ। ਸਾਰਾ ਦਿਨ ਵਾਹਿਆ Tractor, ਸੋਈ ਸੱਟ ਗਿਆ। ਬਾਹਲੀ ਗਰਮੀ ਸੀ ਅੱਜ ਤਾਂ ਯਾਰ।